ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਇੱਕ ਤਾਜੀ ਸੂਈ ਜਰਸੀ ਤੇ ਦੋ ਹੀਫਰ ਵਹਿੜਾਂ ਨੇ ਟੌਪ ਕੁਆਲਿਟੀ ਦੀਆਂ। ਮੁੱਲ ਵੀ ਵੀਰ ਨੇ ਛੋਟੇ ਛੋਟੇ ਰੱਖਿਆ, ਦੰਦੋਂ ਹੋਣਗੀਆਂ ਬਾਈ ਖੀਰੀਆਂ। ਤੇ ਪਹਿਲੇ ਨੰਬਰ ਤੇ ਬੱਚਾ ਕਿੰਨੀ ਉਮਰ ਦਾ ਆ ਗਿਆ?
ਬਾਈ ਖੀਰੀ ਬੱਸੀ ਹੈ ਇਹ।
ਦੰਦੋਂ ਖੀਰੀ ਆ ਬਾਈ, ਪਿਓਰ ਜਮਾ।
ਹਾਂਜੀ ਹਾਂ।
ਤੇ ਚਾਰ ਤੁਹਾਨੂੰ ਥਣ ਮਿਲਣਗੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਸਮੇਂ ਭਲੀ ਵੱਸੀ ਹੈਗੀ, ਕੋਈ ਇਹ ਨਹੀਂ ਹੈਗਾ ਛੋਟੀ ਆ ਜਾਂ ਲਿੱਸੜ ਜੀ ਆ ਕਿ ਨਹੀਂ।
ਹਾਂ ਹਾਂ।
ਬਹੁਤ ਸੋਹਣਾ ਕੱਦ ਹੈਗਾ, ਟੀਕਾ ਲੈਣ ਦੇ ਕਾਬਲ ਹੀ ਆ ਕਰਮ ਵਾਲੀ, ਬਹੁਤ ਸੋਹਣੀ।
ਕੱਦ ਕਾਠ ਬਹੁਤ ਆ ਬੱਸੀ ਦਾ ਬਾਈ। ਹਾਂ, ਟੀਕੇ ਦੇ ਕਾਬਲ ਆ ਬਾਈ।
ਤੇ ਮੁੱਲ ਇਹਦਾ ਬਾਈ ਨੇ ਲੈਣ ਦੇਣਾ ਕਿੰਨਾ ਕੁ ਬਾਈ ਹਜ਼ਾਰ?
ਬਾਈ ਕੀਤਾ ਬਾਈ।
ਨਾ ਤਾਂ ਬਾਈ ਕਹਿੰਦਾ ਮੈਂ ਅਠਾਈ ਕਰਾਂ ਤੇ ਨਾ ਕਰਾਂ ਬਾਈ ਤੀਹ, ਲੈਣ ਦੇਣੀ ਪੱਚੀ ਹਜ਼ਾਰ, ਬਾਈ ਹਜ਼ਾਰ ਰੁਪਈਆ ਗਾ।
ਪੱਚੀ।
ਤੇ ਬਾਕੀ ਥੋੜਾ ਘਣਾ ਮਾਨ ਤਾਨ ਬਾਈ ਕਹਿੰਦਾ ਇਹ ਚੋਂ ਵੀ ਕਰ ਦਿਆਂਗੇ। ਦੋ ਨੰਬਰ ਬੱਚਾ
ਦੋ ਨੰਬਰ ਡੱਬੀ ਬੱਸੀ ਹੈਗੀ ਵੀਰੇ, ਐਚ ਐਫ।
ਡੱਬੀ ਵੱਸੀ ਆ ਬਾਈ, ਪ੍ਰਿੰਟਡ ਬੱਚਾ।
ਹਾਂ
ਹੁਣ ਤੁਹਾਨੂੰ ਲੱਗਦਾ ਹੋਊ ਵੀ ਬਾਈ ਨੇ ਮੁੱਲ ਕਿਤੇ ਮੰਗਣਾ ਲਿਆ ਹੋਵੇ ਵੀਹ ਇਹਦਾ ਜਾਂ ਅਠਾਰਾਂ, ਨਾ ਤਾਂ ਵੀਹ ਆ ਨਾ ਅਠਾਰਾਂ ਬਾਈ, ਤੇਰਾਂ ਹਜ਼ਾਰ ਰੁਪਈਏ ਚ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ ਮਾੜਾ ਮੋਟਾ।
ਹਾਂ। ਤੇਰਾਂ ਹਜ਼ਾਰ ਰੁਪਏ ਦੀ ਇਹ ਬੱਸੀ ਦੇ ਦਾਂਗੇ।
ਤੇ ਬਾਕੀ ਕੁਆਲਿਟੀ ਬੱਚੇ ਦੀ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਤੇ ਲਾਸਟ ਤੇ ਆ ਗਿਆ ਬਾਈ ਤਾਜੀ ਸੂਈ ਵਹਿੜਾ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਬਾਈ, ਕੱਲ ਸੂਈ ਆ ਬਾਈ।
ਕਦੋਂ ਸੂਈ ਆ? ਕੱਲ ਸੂਈ ਆ। ਕਿੰਨਾ ਕੁ ਬੋਲਾ ਕੱਢਿਆ ਫਿਰ?
ਹਾਂ, ਬੋਲਾ ਹੈਗਾ ਬਾਈ, ਨੌ ਕਿਲੋ ਕੱਢਿਆ ਨੇ।
ਤੇ ਮੁੱਲ ਇਹਦਾ ਲੈਣ ਦੇਣ ਬਾਈ ਕਹਿੰਦਾ ਅਠਵੰਜਾ ਹਜ਼ਾਰ ਰੁਪਈਆ ਬਾਈ, ਦੋ ਹਜ਼ਾਰ ਰੁਪਈਆ ਸੱਠ ਤੋਂ ਮਾਨ ਤਾਨ ਕਰ ਦਿਆਂਗੇ। ਬਾਕੀ ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ। ਪਿੰਡ ਢਿੱਲਵਾਂ, ਜ਼ਿਲ੍ਹਾ Barnala, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦੇ ਬੂਟੇ।
ਅਠਾਨਵੇਂ ਜ਼ੀਰੋ ਬੱਤੀ ਬਾਈ ਚੁਰਾਸੀ ਚਾਰ ਸੌ ਉਣੰਜਾ।
ਠੀਕ ਹੈ ਬਾਈ।